ਇਸ ਟਾਈਮ ਪਛਾੜੀਆਂ ਪਿੰਡ ਦੇ ਵਿੱਚ ਮੌਜੂਦ ਹਾਂ ਔਰ ਤੁਸੀਂ ਇੱਕ ਵਾਰ ਬੰਨ ਦੀ ਸਥਿਤੀ ਦੇਖ ਸਕਦੇ ਹੋ ਕਿ ਇਹ ਪਿੰਡ ਵਾਲਿਆਂ ਨੇ, ਪੰਜਾਬੀਆਂ ਨੇ ਬੰਨ ਨੂੰ ਐ ਮਜ਼ਬੂਤ ਕਰਤਾ, ਹਰ ਤਰਫ ਤੋੜੇ ਹੀ ਤੋੜੇ ਲਾਤੇ ਮਿੱਟੀ ਨਾਲ ਭਰ ਕੇ ਔਰ ਹਜ਼ਾਰਾਂ ਟਰਾਲੀਆਂ ਜਿਹੜੀਆਂ ਨੇ, ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ, ਪੰਜਾਬੀਆਂ ਨੂੰ ਪਤਾ ਲੱਗਿਆ, ਤਾਂ ਉਹਨਾਂ ਨੇ ਫਿਰ ਹਜ਼ਾਰਾਂ ਟਰਾਲੀਆਂ ਇਹ ਬੰਨਾਂ ਦੇ ਉੱਪਰ ਮਿੱਟੀ ਪਾ ਦਿੱਤੀ। ਤੇ ਔਰ ਕਿਉਂਕਿ ਇਹ ਪਾਣੀ ਜਿਹੜਾ ਪੁਰਾਣੇ ਬੰਨ ਦੇ ਲੈਵਲ ਦੇ ਉੱਪਰ ਚੱਲ ਰਿਹਾ ਸੀਗਾ, ਫਿਰ ਪੰਜਾਬੀ ਜਿਹੜੇ ਆ ਪਹੁੰਚੇ ਇੱਥੇ ਔਰ ਉਹਨਾਂ ਨੇ ਇਹ ਸਾਰੇ ਬੰਨ ਨੂੰ ਮਜ਼ਬੂਤ ਕੀਤਾ, ਤੋੜੇ ਲਗਾ ਦਿੱਤੇ, ਬੋਰੀਆਂ ਭਰ ਭਰ ਕੇ ਮਿੱਟੀ ਦੀਆਂ ਇਸ ਜਗ੍ਹਾ ਤੇ ਲਗਾ ਦਿੱਤੀਆਂ ਔਰ ਇਹ ਬੰਨ ਨੂੰ ਮਜ਼ਬੂਤ ਕਰ ਦਿੱਤਾ, ਕਿਉਂਕਿ ਜੇਕਰ ਇਹ ਬੰਨ ਟੁੱਟਦਾ ਤਾਂ ਫਿਰ ਹੋਰ ਨੁਕਸਾਨ ਹੋ ਸਕਦਾ ਸੀ। ਪਹਿਲਾਂ ਹੀ ਪੰਜਾਬ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ, ਉਹ ਇਸ ਹੜ੍ਹਾਂ ਦੀ ਚਪੇਟ ਨੂੰ ਝੇਲ ਰਿਹਾ ਔਰ ਹਜ਼ਾਰਾਂ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਡੁੱਬ ਗਈ ਹੈ। ਪਰ ਹੁਣ ਕਿਤੇ ਨਾ ਕਿਤੇ ਕਿਸਾਨਾਂ ਨੇ, ਆ ਨੌਜਵਾਨਾਂ ਨੇ ਇਹ ਬੰਨਾਂ ਨੂੰ ਮਜ਼ਬੂਤ ਕਰ ਲਿਆ ਔਰ ਮਿੱਟੀ ਭਰ ਭਰ ਕੇ ਤੋੜਿਆਂ ਦੇ ਵਿੱਚ ਇਹ ਬੰਨਾਂ ਦੇ ਉੱਤੇ ਲਾਈ ਜਾ ਰਹੀ ਹੈ ਔਰ ਦਿਨ ਰਾਤ ਇਸ ਧੂਸੀ ਬੰਨ ਦੇ ਉੱਪਰ ਇਹ ਕਿਸਾਨ, ਇਹ ਜਿਹੜੇ ਪੰਜਾਬੀ ਨੇ, ਇਸ ਪਿੰਡ ਦੇ ਪਛਾੜੀਆਂ ਦੇ ਨੇ, ਆਲੇ ਦੁਆਲੇ ਦੇ ਇਲਾਕੇ ਤੋਂ ਆਏ ਲੋਕ ਨੇ, ਉਹ ਨਜ਼ਰ ਰੱਖ ਰਿਹਾ ਦਿਨ ਰਾਤ ਕਿ ਕਿਤੇ ਇਹ ਬੰਨ ਇਹ ਨੁਕਸਾਨ ਨਾ ਕਰੇ। ਔਰ ਇਸ ਤਰਫ ਜਿਹੜੀ ਹੈ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਜਿਹੜੀ ਪੱਕਣ ਵਾਲੀ ਹੈ ਔਰ ਥੋੜੀ ਦੇਰ ਦੇ ਬਾਅਦ ਮੰਡੀਆਂ ਦੇ ਵਿੱਚ ਤੁਹਾਨੂੰ ਵਿਖਾਈ ਦੇਗੀ, ਉਹ ਉਸ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ ਕਿ ਸਾਡੇ ਕੁਝ ਭਰਾ ਜਿਹੜੇ ਕਿਸਾਨ ਨੇ ਉਹ ਜ਼ਰੂਰ ਇਹਨਾਂ ਹੜ੍ਹਾਂ ਦੀ ਲਪੇਟ ਦੇ ਵਿੱਚ ਆਏ ਨੇ ਤੇ ਵੱਡਾ ਕਿਸਾਨਾਂ ਨੂੰ ਇੱਕ ਨੁਕਸਾਨ ਹੋਇਆ, ਪਰ ਆਹ ਜਿਹੜੀ ਫਸਲ ਹੈ ਇਹ ਵੀ ਇਹ ਕਹਿ ਰਹੇ ਆ ਕਿ ਇਹਨਾਂ ਦੇ ਭਰਾਵਾਂ ਦੀ ਹੈ, ਇਹਨਾਂ ਦੇ ਵੀਰਾਂ ਦੀ ਹੈ, ਇਸ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਜੇਕਰ ਇੱਥੇ ਕਿਤੇ ਬੰਨ ਟੁੱਟਦਾ ਤਾਂ ਖੁਦਾ ਨਾ ਖਾਸਤਾ ਜੇ ਕੋਈ ਇਹੋ ਜਿਹੀ ਘਟਨਾ ਘਟਦੀ ਹੈ ਤਾਂ ਨੁਕਸਾਨ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦਾ ਬਹੁਤ ਵੱਡਾ ਹੋ ਜਾਏਗਾ। ਸਰਕਾਰੀ ਆંકੜਿਆਂ ਦੀ ਗੱਲ ਕਰੀਏ ਤੇ ਇੱਕ ਸੌ ਪੱਚੀ ਪਿੰਡ ਪਹਿਲਾਂ ਹੀ ਇਹਨਾਂ ਹੜ੍ਹਾਂ ਦੀ ਲਪੇਟ 'ਚ ਨੇ, ਪੰਤਾਲੀ ਹਜ਼ਾਰ ਲੋਕ ਜਿਹੜੇ ਆ ਇਸ ਨਾਲ ਪ੍ਰਭਾਵਿਤ ਨੇ, ਪਰ ਹੋਰ ਲੋਕ ਨਾ ਫਸ ਜਾਣ, ਇਸ ਕਰਕੇ ਸਾਰੇ ਪੰਜਾਬ ਦੇ ਲੋਕ, ਰਾਜਸਥਾਨ ਤੋਂ ਆਲੇ ਦੁਆਲੇ ਦੇ ਇਲਾਕਿਆਂ ਦੇ ਲੋਕ, ਪੰਜਾਬੀ ਜਿੱਥੇ ਜਿੱਥੇ ਵਸਿਆ ਉਹ ਇੱਥੇ ਪਹੁੰਚਿਆ ਔਰ ਲੋਕਾਂ ਦੀ ਮਦਦ ਕਰ ਰਿਹਾ, ਬੰਨਾਂ ਨੂੰ ਮਜ਼ਬੂਤ ਕਰ ਰਿਹਾ। ਔਰ ਇਹ ਤਸਵੀਰ ਹੈ ਪਿੰਡ ਪਛਾੜੀਆਂ ਤੋਂ, ਜਿੱਥੇ ਬਿਲਕੁਲ ਤੁਸੀਂ ਬੰਨਾਂ ਨੂੰ ਦੇਖ ਸਕਦੇ ਹੋ ਕਿ ਕਿਵੇਂ ਪੋਕਲੇਨ ਲਾ ਕੇ ਕਿਵੇਂ ਲੋਕ ਖੁਦ ਆਪ ਮੁਹਾਰੇ ਲੱਗੇ ਹੋਏ ਨੇ ਤੇ ਮਜ਼ਬੂਤ ਕੀਤਾ ਜਾ ਰਿਹਾ ਕਿ ਤਾਂ ਕਿ ਬੰਨਾਂ ਨੂੰ ਮਜ਼ਬੂਤ ਰੱਖਿਆ ਜਾਵੇ ਔਰ ਰਾਤ ਨੂੰ ਠਿਕਰੀ ਪਹਿਰਾ ਦਿੱਤਾ ਜਾਂਦਾ ਕਿ ਤਾਂ ਜੋ ਕਿਤੇ ਅਗਰ ਪਾਣੀ ਸਿਮਦਾ ਜਾਂ ਕਿਤੇ ਬੰਨ ਕਮਜ਼ੋਰ ਹੁੰਦਾ ਤਾਂ ਉਸ ਨੂੰ ਬਚਾ ਲਿੱਤਾ ਜਾਵੇ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ ਔਰ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਕੀ ਹਾਲਾਤ ਆ ਜੀ, ਕਿੰਨਾ ਕੁ ਪਾਣੀ ਘਟਿਆ ਵਧਿਆ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਡਾ ਸਾਡੀ ਸੰਗਤ ਦੇ ਇੱਕ ਬੋਲ ਤੇ ਘੱਟੋ ਘੱਟ ਵੀ ਹਜ਼ਾਰ ਪਲੱਸ ਟਰਾਲੀਆਂ ਪਰਸੋਂ ਤੋਂ ਲੈ ਕੇ ਇੱਥੇ ਮਿੱਟੀ ਪਾ ਦਿੱਤੀ ਬੰਨ ਤੇ ਸੰਗਤ ਨੇ। ਨਹੀਂ ਤਾਂ ਪਹਿਲਾਂ ਸੇਮ ਨਾਲ ਸਾਡਾ ਸਾਰਾ ਇਲਾਕਾ ਜਿਹੜਾ ਚਾਰ ਪੰਜ ਤੋਂ ਸੱਤ ਪਿੰਡ ਪ੍ਰਭਾਵਿਤ ਹੋਣੇ ਸੀ ਜੇ ਸੇਮ ਦੇ ਪਾਣੀ ਜੇ ਕਿਤੇ ਬੰਨ ਟੁੱਟਦਾ ਤੇ, ਪਰ ਇਹ ਸਾਰੀ ਸੰਗਤ ਨੇ ਹੱਲਾ ਮਾਰ ਕੇ ਇਹ ਸਾਰੇ ਬੰਨ ਨੂੰ ਬਚਾਇਆ ਹੈ ਤੇ ਉਹਨਾਂ ਦਾ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਧੰਨਵਾਦ ਕਰਦੇ ਹਾਂ ਪੰਜਾਬੀਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਿੱਟੀ ਦੀ ਸੇਵਾ ਕੀਤੀ, ਤੋੜਿਆਂ ਦੀ ਸੇਵਾ ਕੀਤੀ, ਖਾਲੀ ਲੈ ਕੇ ਆਏ, ਭਰ ਕੇ ਲੈ ਕੇ ਆਏ, ਟਰਾਲੀ ਮਿੱਟੀ ਦੀਆਂ ਭਰੀਆਂ ਲੈ ਕੇ ਆਏ, ਆਪ ਮੁਹਾਰੇ ਹੋ ਗਏ, ਪਤਾ ਨਹੀਂ ਲੱਗਾ ਕਿੱਥੋਂ ਲੰਗਰ ਆ ਗਿਆ, ਕਿੱਥੋਂ ਮਿੱਟੀ ਆ ਗਈ। ਸੰਗਤਾਂ ਦਾ ਬਹੁਤ ਸੰਯੋਗ ਹੋਇਆ, ਜਿਸ ਕਾਰਨ ਅਸੀਂ ਅੱਜ ਇੱਥੇ ਬਚੇ ਬੈਠੇ ਹਾਂ, ਨਹੀਂ ਤਾਂ ਬਹੁਤ ਬੁਰਾ ਹਾਲ ਹੋਣਾ ਸੀ। ਪਰ ਫਿਲਹਾਲ ਪਾਣੀ ਦਾ ਕੱਲ੍ਹ ਤੋਂ ਲੈ ਕੇ ਕੁਝ ਇੱਕ ਫੁੱਟ ਦੇ ਵਿੱਚ ਪੱਧਰ ਘਟਿਆ ਹੈ ਪਾਣੀ ਦਾ, ਤੇ ਕੁਝ ਕੁਝ ਅੱਜ ਫਿਰ ਥੋੜ੍ਹਾ ਜਿਹਾ ਕਹਿੰਦੇ ਆ ਕਿ ਸੰਗਤ ਕਹਿੰਦੀ ਕਿ ਚੜ੍ਹ ਰਿਹਾ ਪਾਣੀ, ਪਿੱਛੋਂ ਬਾਰਿਸ਼ਾਂ ਜੇ ਰੁਕਦੀਆਂ ਨੇ ਤਾਂ ਕੁਝ ਸੁੱਖ ਦਾ ਸਾਹ ਮਿਲੇਗਾ, ਨਹੀਂ ਤਾਂ ਬਹੁਤ।
ਬਿਲਕੁਲ, ਜੇਕਰ ਬਰਸਾਤ ਰੁਕਦੀ ਹੈ ਤੇ ਸੁੱਖ ਦਾ ਸਾਹ ਮਿਲੇਗਾ, ਪਰ ਹਜੇ ਤੱਕ ਜੇ ਮੁਸੀਬਤਾਂ ਦੀ ਗੱਲ ਕਰੀਏ ਤਾਂ ਮੁਸੀਬਤ ਉਵੇਂ ਹੀ ਬਣੀ ਹੋਈ ਹੈ ਇਹ ਪਿੰਡ ਵਾਲਿਆਂ ਵਾਸਤੇ, ਇਹਨਾਂ ਕਿਸਾਨਾਂ ਵਾਸਤੇ, ਔਰ ਦਿਨ ਰਾਤ ਇਹੀ ਅਰਦਾਸ ਕਰ ਰਹੇ ਨੇ ਕਿ ਪਾਣੀ ਦਾ ਘਟੇ ਕਹਿਰ ਤੇ ਉਹਨਾਂ ਨੂੰ ਰਾਹਤ ਮਿਲੇ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਅਸੀਂ ਦਿਖਾਉਂਦੇ ਰਾਂਗੇ ਕਿ ਇਹ ਇਲਾਕੇ ਨੂੰ ਕਿਸ ਤਰ੍ਹਾਂ ਮਾਰ ਪਈ ਹੈ ਹੜ੍ਹਾਂ ਦੀ ਔਰ ਕਿਸ ਤਰ੍ਹਾਂ ਇਹ ਸਾਰੀ ਬੀਐਸਐਫ ਦੀ ਜਿਹੜੀ ਚੈੱਕ ਪੋਸਟਾਂ ਨੇ ਉਹ ਪੂਰੀ ਤਰ੍ਹਾਂ ਡੁੱਬੀਆਂ ਹੋਈਆਂ ਨੇ। ਜੇ ਗੱਲ ਕਰੀਏ ਲਹਿੰਦੇ ਪੰਜਾਬ ਦੀ ਤਾਂ ਉਹ ਵੀ ਪਾਣੀ ਪਾਣੀ ਹੋਇਆ ਪਿਆ ਹੜ੍ਹਾਂ ਦੇ ਨਾਲ, ਤੇ ਚੜ੍ਹਦਾ ਪੰਜਾਬ ਵੀ ਜਿਹੜਾ ਉਹ ਵੀ ਪੂਰੀ ਤਰ੍ਹਾਂ ਹੜ੍ਹਾਂ ਨਾਲ ਪ੍ਰਭਾਵਿਤ ਹੈ। ਔਰ ਜੇਕਰ ਗੱਲ ਕਰੀਏ ਤੇ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਜਿਹੜੇ ਪਿੰਡ ਹੈ ਉਹ ਵੀ ਜਿਵੇਂ ਉੱਥੋਂ ਦਾ ਦੱਸਿਆ ਕਸੋਆਣਾ, ਨਿਊ ਕਸੋਆਣਾ, ਕੰਨੋਕੇ ਹੈ ਔਰ ਆਲੇ ਦੁਆਲੇ ਦੇ ਜਿਹੜੇ ਪਿੰਡ ਹੈ ਉਹ ਵੀ ਪੂਰੀ ਤਰ੍ਹਾਂ ਇਸ ਹੜ੍ਹਾਂ ਦੀ ਚਪੇਟ 'ਚ ਹੈ। ਔਰ ਬੀਐਸਐਫ ਦੀ ਜਿਹੜੀ ਇੰਡੋ ਪਾਕ ਇੰਟਰਨੈਸ਼ਨਲ ਬਾਰਡਰ ਤੇ ਜਿਹੜੀ ਫੈਂਸਿੰਗ ਹੈ ਉਹ ਪੂਰੀ ਤਰ੍ਹਾਂ ਡੁੱਬ ਗਈ ਹੈ। ਔਰ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ ਕਿ ਬੀਐਸਐਫ ਦੀ ਚੈੱਕ ਪੋਸਟ ਜਿਹੜੀ ਹੈ ਉਹ ਵੀ ਪਾਣੀ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ, ਪਰ ਕਿਤੇ ਨਾ ਕਿਤੇ ਬੀਐਸਐਫ ਪੂਰੀ ਤਰ੍ਹਾਂ ਸਤਰਕ ਹੈ ਔਰ ਜਿਵੇਂ ਜਿਵੇਂ ਪਾਣੀ ਵਧਿਆ ਉਵੇਂ ਉਵੇਂ ਹੀ ਬੀਐਸਐਫ ਵੱਲੋਂ ਆਪਣੀਆਂ ਜਿਹੜੀਆਂ ਨਾਕਾ ਬੋਟਸ ਚੈਕਿੰਗ ਟੀਮਾਂ ਨੇ ਉਹ ਵਧਾ ਦਿੱਤੀਆਂ, ਕਿਉਂਕਿ ਇਸ ਪਾਣੀ ਵਧਣ ਤੋਂ ਬਾਅਦ ਕਿਉਂਕਿ ਜਿਹੜੇ ਨਸ਼ਾ ਤਸਕਰ ਨੇ ਉਹ ਤਸਕਰੀ ਨੂੰ ਅੰਜਾਮ ਦੇਣ ਦੇ ਲਈ ਫਿਰਾਕ ਵਿੱਚ ਹੁੰਦੇ ਨੇ। ਇਸ ਕਰਕੇ ਬੀਐਸਐਫ ਪੂਰੀ ਤਰ੍ਹਾਂ ਸਤਰਕ ਹੈ ਔਰ ਰਾਤ ਨੂੰ ਦਿਨੇ ਜਿਹੜਾ ਨਾਕਾ ਬੋਟਸ ਦੀਆਂ ਟੀਮਾਂ ਨੇ ਜਵਾਨਾਂ ਦੀਆਂ ਉਹ ਲਗਾ ਕੇ ਇਸ ਇਲਾਕੇ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਜਾਂਦਾ ਹੈ। ਔਰ ਕਿਲੋਮੀਟਰ ਕਰੀਬ ਇਸ ਤੋਂ ਜਿਹੜਾ ਇਸ ਇਲਾਕੇ ਦਾ ਪੰਜਾਹ ਤੋਂ ਕਿਲੋਮੀਟਰ ਤੋਂ ਉੱਪਰ ਇਲਾਕਾ ਹੋਣਾ ਜਿਹੜਾ ਪੂਰੀ ਤਰ੍ਹਾਂ ਪਾਣੀ ਨਾਲ ਹੜ੍ਹਾਂ ਨਾਲ ਪ੍ਰਭਾਵਿਤ ਹੈ। ਔਰ ਜਿਹੜੀਆਂ ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਸੀਂ ਇਸ ਵੇਲੇ ਧੂਸੀ ਬੰਨ ਦੇ ਉੱਪਰ ਮੌਜੂਦ ਹਾਂ ਔਰ ਧੂਸੀ ਬੰਨ ਤੇ ਜਿਹੜਾ ਇਸ ਬੰਨ ਦੇ ਉੱਪਰ ਪਾਣੀ ਇੰਨਾ ਹੋ ਗਿਆ ਸੀ ਕਿ ਬੰਨ ਤੋਂ ਉੱਪਰ ਓਵਰਫਲੋ ਹੋਣ ਲੱਗ ਪਿਆ ਸੀ, ਪਰ ਕਿਤੇ ਨਾ ਕਿਤੇ ਪੰਜਾਬ ਦੇ ਪੰਜਾਬੀ ਸ਼ੇਰ ਗੱਭਰੂਆਂ ਨੇ ਹਜ਼ਾਰਾਂ ਜਿਹੜੀਆਂ ਟਰਾਲੀਆਂ ਇੱਥੇ ਮਿੱਟੀ ਪਾ ਕੇ ਆਪ ਮੁਹਾਰੇ ਇਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਔਰ ਇਸ ਪਾਣੀ ਨੂੰ ਇੱਥੋਂ ਰੋਕ ਲਿਆ। ਜੇਕਰ ਪਾਣੀ ਹੋਰ ਵੱਧਦਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਸੀ ਔਰ ਕਿਸਾਨਾਂ ਦੀਆਂ ਫਸਲਾਂ ਡੁੱਬ ਸਕਦੀਆਂ ਸੀ। ਇਸ ਇਲਾਕੇ ਜੇ ਚੜ੍ਹਦੇ ਪੰਜਾਬ ਦੀ ਗੱਲ ਕਰੀਏ, ਹਿੰਦੁਸਤਾਨ ਦਾ ਜਿਹੜਾ ਇਲਾਕਾ ਹੈ, ਇੱਥੇ ਜਿਹੜਾ ਪਿੰਡ ਪੱਲਾ ਮੇਘਾ ਹੈ, ਪਛਾੜੀਆਂ, ਪ੍ਰੀਤਮ ਸਿੰਘ ਵਾਲਾ, ਇਹ ਪਿੰਡ ਜਿਹੜੇ ਹੈ ਉਹ ਪੂਰੀ ਤਰ੍ਹਾਂ ਹੜ੍ਹਾਂ ਨਾਲ ਪ੍ਰਭਾਵਿਤ ਹੈ ਔਰ ਫੈਂਸਿੰਗ ਦੇ ਨਾਲ ਨਾਲ ਕੰਡਿਆਲੀ ਤਾਰ ਦੇ ਨਾਲ ਨਾਲ ਲੱਗਦਾ ਇਲਾਕਾ ਜਿਹੜਾ ਹੈ ਉਹ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਗਈਆਂ, ਪਰ ਹਜੇ ਕਿਤੇ ਰਾਹਤ ਨਹੀਂ ਮਿਲੀ। ਕੱਲ ਇੱਕ ਫੁੱਟ ਪਾਣੀ ਘਟਿਆ ਸੀ ਤੇ ਅੱਜ ਜੇ ਗੱਲ ਕਰੀਏ, ਅੱਜ ਫੇਰ ਪਾਣੀ ਜਿਹੜਾ ਛੇ ਇੰਚ ਦੇ ਕਰੀਬ ਹੋਰ ਵੱਧ ਗਿਆ ਤੇ ਛੇ ਇੰਚ ਪਾਣੀ ਦੱਸਿਆ ਜਾ ਰਿਹਾ ਕਿ ਥੱਲੇ ਹੋਇਆ। ਤੇ ਜੇਕਰ ਪਾਕਿਸਤਾਨ ਦੇ ਪਿੰਡਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਇਲਾਕੇ ਦੇ ਜਿਹੜੇ ਪਿੰਡ ਨੇ ਬਿਲਕੁਲ ਇਹਦੇ ਨਾਲ ਲੱਗਦੇ ਆ, ਕਾਬਲੀ ਕਲਾਮ, ਨਿਊ ਕੱਸੋਕੇ, ਕੰਨੋਕੇ, ਇਹ ਪਿੰਡਾਂ ਦੀਆਂ ਜਿਹੜੀਆਂ ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਉਸ ਇਲਾਕੇ ਦੇ ਪਿੰਡਾਂ ਦੀ ਫਸਲ ਜਿਹੜੀ ਹੈ ਕਿਸਾਨਾਂ ਦੀ ਡੁੱਬੀ ਹੋਈ ਆ, ਲੋਕਾਂ ਦੇ ਘਰ ਡੁੱਬੇ ਹੋਏ ਆ। ਔਰ ਦੋਵਾਂ ਪਾਸੇ ਜਿਹੜੇ ਪੰਜਾਬ ਨੇ, ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਦੋਵੇਂ ਪੰਜਾਬ ਨੇ, ਉਹ ਇਸ ਹੜ੍ਹਾਂ ਦੀ ਲਪੇਟ 'ਚ ਨੇ। ਕਿਸਾਨ ਜਿਹੜੇ ਆ ਉਹ ਫਸੇ ਹੋਏ ਆ। ਉਹਨੇ ਥੋੜੀ ਦੇਰ ਪਹਿਲਾਂ ਅਸੀਂ ਕਿਸਾਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਦੇ ਜਿਹੜਾ ਉਧਰ ਚਾਰਾ ਜਿਹੜਾ ਕੱਟਣ ਨੂੰ ਪਿਆ ਸੀ ਤਾਂ ਉਹਨਾਂ ਦੀਆਂ ਵੀ ਜਿਹੜੀਆਂ ਫਸਲਾਂ ਨੇ ਉਹ ਵੇਖਦਿਆਂ ਹੀ ਵੇਖਦਿਆਂ ਪਾਣੀ ਦੀ ਹੜ੍ਹਾਂ ਦੀ ਲਪੇਟ 'ਚ ਡੁੱਬ ਗਈਆਂ। ਤੇ ਦੂਸਰੇ ਪਾਸੇ ਜੇ ਹਿੰਦੁਸਤਾਨ ਦੇ ਕਿਸਾਨ ਨੇ, ਉਹਨਾਂ ਦੀਆਂ ਜ਼ਮੀਨਾਂ ਵੀ ਜਿਹੜੀਆਂ ਨੇ, ਫਸਲਾਂ ਨੇ, ਉਹ ਡੁੱਬ ਗਈਆਂ ਨੇ। ਔਰ ਆਉਣ ਵਾਲੇ ਦਿਨਾਂ ਨੂੰ ਜਦੋਂ ਇਹ ਰਾਹਤ ਨਹੀਂ ਮਿਲੇਗੀ, ਉਹਨਾਂ ਦੇ ਕਿਸਾਨਾਂ ਦੇ ਲਈ ਹੋਰ ਵੱਡੀ ਆਫਤ ਹੈ, ਕਿਉਂਕਿ ਜਿਹੜਾ ਇਹ ਹੜ੍ਹਾਂ ਦੇ ਨਾਲ ਪਾਣੀ ਆਇਆ, ਉਸ ਦੇ ਨਾਲ ਪਾਣੀ ਦੇ ਨਾਲ ਨਾਲ ਰੇਤਾ ਆ ਗਈ ਹੈ ਔਰ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਬੰਜਰ ਹੋ ਗਈਆਂ ਰੇਤਾ ਦੇ ਨਾਲ। ਔਰ ਜਦੋਂ ਰੇਤਾ ਚੱਕਣੀ ਪਏਗੀ ਤਾਂ ਬੜੀ ਮੁਸ਼ਕਲ ਹੋ ਜਾਏਗੀ। ਲੱਖਾਂ ਰੁਪਏ ਦਾ ਫਿਰ ਇਹਨਾਂ ਨੂੰ ਕਿਸਾਨੇ ਜਿਹੜੇ ਜਿਹੜੇ ਮਾੜੇ ਕਿਸਾਨ ਹੈ ਉਹਨਾਂ ਨੂੰ ਕਰਜ਼ਾ ਚੱਕਣਾ ਪਏਗਾ ਔਰ ਆਪਣੀਆਂ ਜ਼ਮੀਨਾਂ ਨੂੰ ਫਿਰ ਆਬਾਦ ਕਰਨਾ ਪਏਗਾ। ਕਿਸਾਨ ਬੜੇ ਮਾਯੂਸ ਨਜ਼ਰ ਆ ਰਹੇ ਨੇ, ਪਰ ਫਿਰ ਵੀ ਉਹ ਪੂਰੀ ਤਰ੍ਹਾਂ ਇਸ ਇਲਾਕੇ ਦੇ ਵਿੱਚ ਲੱਗੇ ਹੋਏ ਨੇ। ਆਪਣੇ ਭਰਾਵਾਂ ਨੂੰ, ਆਪਣੇ ਦੂਜੀਆਂ ਫਸਲਾਂ ਨੂੰ ਬਚਾਉਣ ਦੇ ਲਈ ਕੜੀ ਮੁਸ਼ੱਕਤ ਕੀਤੀ ਜਾ ਰਹੀ ਹੈ। ਔਰ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ, ਜੇਸੀਬੀ ਹਜੇ ਵੀ ਜਿਹੜੀਆਂ ਇਸ ਇਲਾਕੇ ਦੇ ਵਿੱਚ ਆ ਰਹੀਆਂ। ਜਿੱਥੇ ਜਿੱਥੇ ਖਬਰ ਮਿਲਦੀ ਹੈ ਕਿ ਬੰਨ ਕਮਜ਼ੋਰ ਹੁੰਦਾ ਹੈ, ਉੱਥੇ ਹੀ ਇਹ ਪੰਜਾਬੀ ਜਿਹੜੇ ਨੇ ਉਹ ਪਹੁੰਚ ਜਾਂਦੇ ਆ। ਉਹ ਭਾਵੇਂ ਪੰਜਾਬ ਦੇ ਪੰਜਾਬੀ ਹੋਣ ਤੇ ਭਾਵੇਂ ਰਾਜਸਥਾਨ 'ਚ ਬੈਠੇ ਆ, ਭਾਵੇਂ ਉਹ ਰਾਜਸਥਾਨ ਦੇ ਨਾਲ ਨਾਲ ਦੂਜੇ ਇਲਾਕਿਆਂ ਦੇ ਸਟੇਟਾਂ 'ਚ ਬੈਠੇ ਆ, ਉਹ ਲੋਕ ਇੱਥੇ ਪਹੁੰਚੇ ਨੇ ਔਰ ਬੜੀ ਉਹਨਾਂ ਨੇ ਮਦਦ ਕੀਤੀ ਹੈ ਲੋਕਾਂ ਦੀ। ਭਾਵੇਂ ਖਾਣ ਪੀਣ ਦੀ ਰਸਦ ਦੀ ਜ਼ਰੂਰਤ ਹੋਵੇ, ਭਾਵੇਂ ਗੱਟੂਆਂ ਦੀ ਜ਼ਰੂਰਤ ਹੋਵੇ, ਭਾਵੇਂ ਟਰਾਲੀਆਂ ਦੀ ਜ਼ਰੂਰਤ ਹੋਵੇ, ਉਹ ਲਗਾਤਾਰ ਦਿਨ ਰਾਤ ਇਹਨਾਂ ਬੰਨਾਂ ਦੇ ਉੱਤੇ ਲੱਗ ਰਹੇ ਨੇ। ਹੁਣ ਵੀ ਇਹ ਤੁਸੀਂ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਦਾ ਕੰਮ ਪਰਮਿੰਦਰ ਚੱਲ ਰਿਹਾ ਹੈ। ਔਰ ਤਸਵੀਰਾਂ ਦੇਖੋ, ਦੋਵੇਂ ਪੰਜਾਬ ਹੜ੍ਹਾਂ ਦੀ ਤਰਾਸਦੀ 'ਚ ਨੇ, ਪਰ ਨੌਜਵਾਨ ਜਿਹੜੇ ਹੈ ਉਹ ਪੂਰੀ ਤਰ੍ਹਾਂ ਇਸ ਇਲਾਕੇ ਦੇ ਵਿੱਚ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਲੱਗੇ ਹੋਏ ਨੇ। ਕਈ ਸੈਂਕੜੋ ਇਹ ਜਿਹੜੀ ਕਹਿ ਸਕਦੇ ਆ ਕਿਲੋਮੀਟਰ ਫੈਂਸਿੰਗ ਜਿਹੜੀ ਹੈ ਉਹ ਪਾਣੀ ਦੀ ਚਪੇਟ 'ਚ ਹੈ, ਹੜ੍ਹਾਂ ਦੀ ਚਪੇਟ 'ਚ ਹੈ। ਬੀਐਸਐਫ ਦੀਆਂ ਚੈੱਕ ਪੋਸਟਾਂ ਡੁੱਬੀਆਂ ਪਈਆਂ ਨੇ ਔਰ ਪਾਕਿਸਤਾਨ ਦੀਆਂ ਜਿਹੜੀਆਂ ਚੈੱਕ ਪੋਸਟਾਂ ਨੇ ਉਹ ਵੀ ਪੂਰੀ ਤਰ੍ਹਾਂ ਪਾਣੀ ਨਾਲ ਘਿਰੀਆਂ ਪਈਆਂ। ਪਰ ਬੀਐਸਐਫ ਪੂਰੀ ਤਰ੍ਹਾਂ ਜਵਾਨ ਜਿਹੜੇ ਆ ਚੌਕਸ ਹੈ, ਉਹਨਾਂ ਨੇ ਆਪਣੀ ਚੌਕਸੀ ਹੋਰ ਵਧਾ ਦਿੱਤੀ ਹੈ। ਪਰਮਿੰਦਰ, ਇੱਥੇ ਇਹ ਵੀ ਦੱਸਣ ਨੂੰ ਯੋਗ ਹੈ ਕਿ ਕਿਸਾਨ ਜਿਹੜੇ ਹੈ ਔਰ ਉਹ ਇੱਥੇ ਲੱਗੇ ਹੋਏ ਨੇ, ਧਾਰਮਿਕ ਸੰਸਥਾਵਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ ਤਾਂ ਜੋ ਆਪਣੇ ਕਿਸਾਨਾਂ ਨੂੰ ਬਚਾਇਆ ਜਾ ਸਕੇ। ਲਗਾਤਾਰ ਇੱਥੇ ਸੇਵਾ ਕੀਤੀ ਜਾ ਰਹੀ ਹੈ ਔਰ ਬੰਨਾਂ ਨੂੰ ਮਜ਼ਬੂਤ ਕੀਤਾ ਗਿਆ। ਔਰ ਪਰਮਿੰਦਰ, ਜਦੋਂ ਇਹ ਪਾਣੀ ਆਇਆ ਤਾਂ ਇਹ ਪਾਣੀ ਬਿਲਕੁਲ ਬੰਨਾਂ ਤੋਂ ਉੱਪਰ ਓਵਰਫਲੋ ਹੋਣ ਲੱਗ ਪਿਆ ਸੀ, ਤਾਂ ਇੱਕ ਹੋਕਾ ਦਿੱਤਾ ਪੰਜਾਬੀਆਂ ਨੇ, ਤਾਂ ਦੂਜੇ ਪੰਜਾਬੀ ਇੱਥੇ ਭੱਜੇ ਆਏ ਤੇ ਇਹਨਾਂ ਲੋਕਾਂ ਨੂੰ ਬਚਾਉਣ ਦੇ ਲਈ ਕੰਮ ਕਰਨ ਲੱਗ ਪਏ। ਇਹ ਹਾਲਾਤ ਹੈ ਫਿਰੋਜ਼ਪੁਰ ਦੇ, ਪੰਜਾਬ ਦੇ। ਔਰ ਇੱਥੇ ਕਈ ਕਿਸਾਨ ਜਿਹੜੇ ਹੈ ਉਹ ਮਜਬੂਰ ਨੇ, ਪਰ ਹੌਸਲੇ ਉਹਨਾਂ ਦੇ ਬੁਲੰਦ ਹੈ। ਐਵੇਂ ਨਹੀਂ ਕਿਹਾ ਗਿਆ ਕਿ ਉਹਨਾਂ ਨੇ ਹਮੇਸ਼ਾ ਹੀ ਮੁਸੀਬਤਾਂ ਦੇ ਰੁੱਖ ਮੋੜ ਤੇ, ਪਾਣੀਆਂ ਦੇ ਰੁੱਖ ਮੋੜ ਤੇ। ਔਰ ਇਹ ਪੰਜਾਬੀ ਜਿਹੜੇ ਆ, ਨਿੱਕੇ ਨੌਜਵਾਨ ਨੇ ਜਿੰਨੇ ਵੀ ਨੇ, ਉਹ ਇਸ ਇਲਾਕੇ 'ਚ ਪਹੁੰਚਦੇ ਆ ਔਰ ਆਪਣੀਆਂ ਭਰਾਵਾਂ ਨੂੰ, ਆਪਣੇ ਭਰਾਵਾਂ ਦੀਆਂ ਜ਼ਮੀਨਾਂ ਨੂੰ, ਫਸਲਾਂ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ। ਕੁਝ ਸਮਾਜ ਸੇਵੀ ਸੰਸਥਾਵਾਂ ਵੀ ਕੰਮ ਕਰ ਰਹੀਆਂ ਇੱਥੇ, ਉਹਨਾਂ ਨਾਲ ਗੱਲ ਕਰਾਂਗੇ। ਕਿੱਥੋਂ ਆਏ ਜੀ ਤੁਸੀਂ, ਕਿਹੜੀ ਸੇਵਾ ਨਿਭਾ ਰਹੇ ਹੋ
ਫਿਰੋਜ਼ਪੁਰ ਸ਼ਹਿਰ ਨਿਰੰਕਾਰੀ ਸਤਸੰਗ ਭਵਨ ਤੋਂ।
ਜੀ?
ਹਾਂਜੀ।
ਸੇਵਾ ਨਿਭਾ ਰਹੇ ਹੋ ਜੀ ਪੂਰਾ ਲੋਕਾਂ ਦੇ ਨਾਲ ਲੜ ਕੇ
ਮਿ- ਮਿੱਟੀ ਮਿੱਟੀ ਲੈ ਕੇ ਆਏ, ਮਿੱਟੀ ਪਾਉਣ ਵਾਸਤੇ ਇੱਥੇ ਗੱਟੇ ਭਰ ਕੇ।
ਜੀ? ਪਹਿਲਾਂ ਵੀ ਕੰਮ ਚੱਲਦਾ ਪਿਆ ਜੀ?
ਹਾਂਜੀ, ਪਹਿਲਾਂ ਵੀ ਤਿੰਨ ਚਾਰ ਦਿਨ ਤੋਂ ਆ ਰਹੇ ਆ।
ਤਿੰਨ ਚਾਰ ਦਿਨ ਹੋ ਗਏ, ਚਾਰ ਦਿਨ ਲਗਾਤਾਰ ਹੋ ਗਏ ਆ। ਦੋ ਤਿੰਨ ਥਾਵਾਂ ਤੇ ਗਏ, ਪਿੰਡ ਹੈ ਜਿੱਥੇ ਜਿੱਥੇ ਤੇ ਜ਼ਿਆਦਾ ਲੋੜ ਪੈ ਰਹੀ ਹੈ, ਪੂਰਾ ਸਮਰਥਨ ਦੇ ਰਹੇ ਜੀ। ਜਿੰਨੀ ਕੁ ਸੇਵਾ ਹੀ ਕਰ ਸਕਦੇ ਹਾਂ, ਵਾਹਿਗੁਰੂ ਦਾ ਅਰਦਾਸ ਕਰਦੇ ਹਾਂ ਇਹ ਕੰਮ ਜਿਹੜੇ ਪੀੜਤ ਇੱਥੋਂ ਦੂਰ ਹੋ ਜਾਈਏ ਤੇ ਇਸੇ ਨਿਰੰਕਾਰੀ ਮਿਸ਼ਨ ਪੂਰਾ ਆਪਦਾ ਹੱਥ ਪੂਰਾ ਜ਼ੋਰ ਲਾ ਰਿਹਾ ਜੀ।
ਆ ਬਿਲਕੁਲ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਾਰਾ ਪੰਜਾਬ ਇੱਕ ਹੈ ਤੇ ਪੰਜਾਬ ਆਪਣੇ ਪੰਜਾਬੀਆਂ ਨੂੰ ਬਚਾਉਣ ਦੇ ਲਈ ਲੱਗਾ ਹੋਇਆ। ਆ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਲਾਲੀ ਬੂਟੀ ਹੈ, ਇਹ ਵੀ ਬੜਾ ਪਰੇਸ਼ਾਨ ਕਰਦੀ ਹੈ, ਇਹ ਬੰਨਾਂ ਨੂੰ ਨੁਕਸਾਨ ਕਰਦੀ ਹੈ। ਇਸ ਕਰਕੇ ਜਿੱਥੇ ਕਲਾਲੀ ਬੂਟੀ ਖੜ ਜਾਂਦੀ ਹੈ ਜਾਂ ਉੱਥੇ ਜ਼ੋਰ ਲਾਉਂਦੀ ਤੇ ਬੰਨ ਕਮਜ਼ੋਰ ਹੁੰਦਾ। ਇਸ ਕਰਕੇ ਇਹ ਕਿਸਾਨ ਨੇ ਵੇਖੋ ਆਪ ਮੁਹਾਰੇ ਦਿਨ ਰਾਤ ਮਿਹਨਤ ਕਰ ਰਹੇ ਆ, ਦਿਨ ਰਾਤ ਇੱਥੇ ਲੱਗੇ ਹੋਏ ਨੇ। ਲੋਕਾਂ ਨਾਲ ਗੱਲ ਕਰਦੇ ਹੋ, ਇੱਥੋਂ ਪਿੰਡ ਦੇ ਜੀ?
ਨਹੀਂ ਜੀ, ਨਹੀਂ ਨਹੀਂ, ਅਸੀਂ ਸੇਵਾ ਲੈ ਕੇ ਆਏ ਹਾਂ ਜੀ।
ਹਾਂਜੀ,
ਅਹ ਮੇਰਾ ਪਿੰਡ ਜਨੇਰੀਆਂ ਹੈ, ਸਾਦਕ ਦੇ ਨਾਲ ਅਸੀਂ ਅ, ਬਾਈ ਟਰਾਲੀਆਂ ਲੈ ਕੇ ਆਏ ਪਿੰਡੋਂ ਰੇਤਾ ਦੀਆਂ, ਠੀਕ ਹੈ, ਮਿੱਟੀ ਦੇ ਬਾਈ ਟਰਾਲੀਆਂ ਲੈ ਕੇ ਆਏ, ਜਿਹੜੀ ਕਿ ਇੱਥੋਂ ਮਤਲਬ ਹੁਣ ਇਹਦੇ ਬੰਨ ਤੇ ਪਾਣ ਦੀ ਮਤਲਬ ਅੱਗੇ ਸ਼ੁਰੂਆਤ ਕਰਾਂਗੇ ਜੀ।
ਹਾਂ ਹਾਂ
ਉਹ ਮਗਰ ਟਰਾਲੀਆਂ ਆਈਆਂ ਹੁੰਦੀਆਂ ਬਾਈ ਜੀ।
ਆ ਬਿਲਕੁਲ, ਤੁਹਾਡੇ ਨਾਲ ਵੀ ਗੱਲ ਕਰਾਂਗੇ। ਕਿਹੜੇ ਪਿੰਡ ਤੋਂ ਆਏ ਜੀ?
ਅਸੀਂ ਤਾਂ ਪਾਸੇ ਮਲੋਟ ਤੋਂ ਆ ਜੀ, ਰਿਸ਼ਤੇਦਾਰ ਸੀ।
ਮਲੋਟ ਤੋਂ ਆਏ ਹੋ। ਕੀ ਦੇਖ ਰਹੇ ਹੋ ਆਪਣੇ ਵੀਰਾਂ ਦੀ ਮੁਸ਼ਕਲ ਕਿੱਡੀ ਔਖੀ ਹੈ, ਫਿਰੋਜ਼ਪੁਰ ਤੋਂ ਮਲੋਟ, ਮਲੋਟ ਤੋਂ ਫਿਰੋਜ਼ਪੁਰ ਆ ਗਏ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ
ਵੀਹ ਪੱਚੀ ਦਿਨ ਤੋਂ ਸੰਗਤ ਆਪ ਮੁਹਾਰੀ ਲੱਗੀ ਹੋਈ ਆ ਸੇਵਾ ਵਾਸਤੇ ਤੇ ਬਹੁਤ ਜ਼ਿਆਦਾ ਔਖਾ। ਜੋ ਆ ਤੁਸੀਂ ਸਾਹਮਣੇ ਵੇਖ ਰਹੇ ਜੇ, ਇਹ ਸਭ ਝੋਨਾ ਲੱਗਾ ਸੀ ਜੀ ਤੇ ਸਭ ਨੁਕਸਾਨਿਆ ਗਿਆ। ਤੇ ਆ ਵੇਖ ਲਓ ਤੁਹਾਡੇ ਸਾਹਮਣੇ ਵੀਰ ਜੀ ਪੱਚੀ ਟਰਾਲੀਆਂ ਲੈ ਕੇ ਸੇਵਾ ਦੀਆਂ ਇਹ ਪਹੁੰਚੇ ਹੋਏ ਨੇ।
ਬਿਲਕੁਲ, ਆ ਤਸਵੀਰਾਂ ਤੁਹਾਨੂੰ ਪਰਮਿੰਦਰ ਜ਼ਰੂਰ ਦਿਖਾਵਾਂਗੇ ਕਿ ਇਹ ਲੋਕ ਲਗਾਤਾਰ ਸੇਵਾ ਲੈ ਕੇ ਇੱਥੇ ਪਹੁੰਚ ਰਹੇ ਨੇ। ਲੋਕ ਜਿਹੜਾ ਰਾਜਸਥਾਨ ਤੋਂ ਆਏ, ਇਧਰੋਂ ਜਿਹੜਾ ਮਲੋਟ ਤੋਂ ਲੋਕ ਆਏ, ਬੱਲੂਆਣਾ ਫਾਜ਼ਿਲਕਾ ਤੋਂ ਲੋਕ ਹਾਲਾਂਕਿ ਫਾਜ਼ਿਲਕਾ ਵੀ ਹੜ੍ਹਾਂ ਆਈਆਂ ਹੋਈਆਂ ਨੇ, ਪਰ ਉੱਥੇ ਸੇਵਾ ਕਰਨ ਦੇ ਨਾਲ ਨਾਲ ਜਿੰਨੀ ਸੇਵਾ ਵੱਧ ਜਾਂਦੀ ਹੈ, ਫਿਰ ਉਹ ਦੂਜੇ ਇਲਾਕਿਆਂ 'ਚ ਭੇਜੀ ਜਾ ਰਹੀ ਹੈ। ਕਿਤੇ ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਖਾਣ ਪੀਣ ਦਾ ਸਮਾਨ ਲੈ ਕੇ ਆ ਰਿਹਾ, ਕੋਈ ਰੇਤਾ ਲੈ ਕੇ ਆ ਰਿਹਾ, ਕੋਈ ਮਿੱਟੀ ਲੈ ਕੇ ਆ ਰਿਹਾ, ਕੋਈ ਤੋੜੇ ਲੈ ਕੇ ਆ ਰਿਹਾ, ਕੋਈ ਟਰੈਕਟਰ ਟਰਾਲੀਆਂ ਲੈ ਕੇ ਆ ਰਿਹਾ। ਪਰਮਿੰਦਰ, ਪਰ ਮੁਸੀਬਤ ਘਟੀ ਨਹੀਂ ਹੈ, ਮੁਸੀਬਤ ਆਉਣ ਵਾਲੇ ਦਿਨਾਂ 'ਚ ਹੋਰ ਵਧੇਗੀ, ਕਿਉਂਕਿ ਇਹ ਪਾਣੀ ਦੇ ਨਾਲ ਜਿਹੜਾ ਕਾਫੀ ਰੇਤਾ ਆ ਗਈ ਹੈ ਔਰ ਜਿਨ੍ਹਾਂ ਜ਼ਮੀਨਾਂ ਨੂੰ ਇਸਨੇ ਤਬਾਹ ਕਰ ਦਿੱਤਾ, ਫਸਲਾਂ ਤਾਂ ਤਬਾਹ ਹੋ ਗਈਆਂ ਤੇ ਜ਼ਮੀਨਾਂ ਦੇ ਉੱਪਰ ਵੀ ਕਈ ਕਈ ਫੁੱਟ ਰੇਤਾ ਆ ਗਈ ਹੈ ਔਰ ਇਸ ਰੇਤਾ ਨੂੰ ਹਟਾਉਣ ਦੇ ਲਈ ਕਿਸਾਨ ਫਿਰ ਲੱਖਾਂ ਰੁਪਏ ਲਗਾਣਗੇ, ਆਪਣੀ ਜ਼ਮੀਨ ਆਬਾਦ ਕਰਨਗੇ। ਅਸੀਂ ਹੁਣ ਇੱਥੇ ਇੱਕ ਕਿਸਾਨ ਨੂੰ ਮਿਲੇ ਸੀ, ਅੱਖਾਂ 'ਚ ਅੱਥਰੂ ਸੀ, ਆਪਣਾ ਦਰਦ ਦੱਸ ਰਿਹਾ ਸੀ ਕਿ ਕਿਸ ਤਰ੍ਹਾਂ ਉਸਨੇ ਪਹਿਲਾਂ ਤੇਈ ਦੇ ਵਿੱਚ ਬਾਈ ਲੱਖ ਕਰਜ਼ਾ ਲੈ ਕੇ ਆਪਣੀ ਜ਼ਮੀਨ ਆਬਾਦ ਕੀਤੀ ਸੀ, ਤਾਂ ਇੱਕ ਵਾਰ ਫਿਰ ਸਾਲ ਬੀਤਿਆ ਨਹੀਂ, ਹੁਣ ਫਿਰ ਉਸ ਦੇ ਉੱਪਰ ਹੜ੍ਹਾਂ ਦੀ ਚਪੇਟ 'ਚ ਹੈ ਔਰ ਨੁਕਸਾਨਾ ਹੋਇਆ। ਨੁਕਸਾਨ ਦੇਖ ਲਓ ਕਿ ਕਿਵੇਂ ਇਹ ਫਿਰ ਵੀ ਸ਼ੇਰਦਿਲ ਕਿਸਾਨ ਨੇ ਕਿ ਆਪਣੀਆਂ ਪੀੜਾਂ ਨੂੰ ਬਿਨਾਂ ਦੱਸੇ ਮਜ਼ਬੂਤੀ ਨਾਲ ਲੱਗੇ ਆ। ਕੀ ਹਾਲਾਤ ਹੈ ਜੀ ਇਸ ਇਲਾਕੇ ਦੇ?
ਆ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹਾਲਾਤ ਬੜੇ ਬੁਰੇ ਹਾਲ ਨੇ, ਬਹੁਤ ਬੁਰਾ ਹਾਲ ਹੈ।
ਸਾਹਮਣੇ ਆਈ ਜੀ ਹਾਲਾਤ ਤਾਂ ਹਾਲਾਤ ਤਾਂ ਦੇਖ ਹੀ ਰਹੇ ਜੀ।
ਲੋਕ ਬੜੇ ਰੋਟੀ ਪਾਣੀ ਤੋਂ ਤੰਗ ਹੋਏ ਪਏ ਨੇ।
ਹੂੰ
ਬਾਕੀ ਅਸੀਂ ਤਾਂ ਆਪਦੇ ਬੱਚਿਆਂ ਦੀਆਂ ਜਾਨਾਂ ਬਚਾਉਣ ਵਾਸਤੇ ਤੇ ਜਿਹੜੇ ਪ- ਬੱਚੇ ਜਿਨ੍ਹਾਂ ਦੇ ਘਰ ਨੇ, ਚਲੋ ਫਸਲ ਡੁੱਬ ਗਏ ਆ ਤੇ ਬੱਚੇ ਤਾਂ ਨਾ ਕਿਤੋਂ ਘਰ ਬਘਰ ਹੋਣ, ਅਸੀਂ ਇਸ ਕਰਕੇ ਚਾਰਾ ਮਾਰ ਰਹੇ ਆ ਵੀ ਇੱਥੋਂ ਜੇ ਬੰਨ ਟੁੱਟਦਾ ਨਾ ਤੇ ਸਿੱਧਾ ਜਾ ਕੇ ਤੁਸੀਂ ਬੰਨ ਦੁਲਚੀ ਕਾ ਪੈਂਦਾ, ਉੱਥੋਂ ਪਹਿਲੇ ਹੀ ਤੋੜ ਅਠਾਸੀ ਦਾ, ਜੇ ਅਗਰ ਇਹ ਪਾਣੀ ਟੁੱਟਦਾ ਤੇ ਸਿੱਧਾ ਫਿਰੋਜ਼ਪੁਰ ਡੁੱਬਦਾ ਇਹਦੇ ਨਾਲ ਜੀ।
ਹੋਰ
ਤੇ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਨਾਲ ਸਹਿਯੋਗ ਸਰਕਾਰਾਂ ਵੀ ਥੋੜਾ ਬਹੁਤ ਦੇ ਰਹੀਆਂ ਨੇ, ਬਾਕੀ ਜਨਤਾ ਵੀ ਦੇ ਰਹੀ ਆ। ਬਹੁਤ ਦੂਰ ਤੋਂ ਬਰਨਾਲੇ ਤੱਕ ਟਰਾਲੀਆਂ ਆ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ।
ਕਿੰਨੀ ਕੁ ਟਰਾਲੀ ਇੱਥੇ ਮਿੱਟੀ ਪੈ ਗਈ ਹੋਣੀ ਹੈ ਬੰਨ ਤੇ?
ਇੱਥੇ ਤਾਂ ਹਜ਼ਾਰਾਂ ਹੀ ਟਰਾਲੀ ਪੈ ਗਈ ਆ ਜੀ, ਇੱਥੇ ਤਾਂ ਹਜ਼ਾਰਾਂ ਹੀ ਟਰਾਲੀ ਪੈ ਗਈ ਆ।
ਹਾਂ,
ਕੋਈ ਰਾਤ ਬਾਰ ਰਾਤ ਨੂੰ ਪਤਾ ਨਹੀਂ ਦੋ ਵਜੇ ਆ ਜਾਂਦੀਆਂ, ਕਦੀ ਬਾਰਾਂ ਵਜੇ ਆ ਜਾਂਦੀਆਂ, ਕਦੀ ਚਾਰ ਵਜੇ ਆ ਜਾਂਦੀਆਂ। ਲੱਗੇ ਹੀ ਉਹਨਾਂ ਵਾਸਤੇ ਲੰਗਰ ਪਾਣੀ ਦਾ ਬੰਦੋਬਸਤ ਕੀਤਾ ਜਿੰਨੇ ਜੋਗੇ ਹੈਗੇ ਆ।
ਜਦੋਂ ਪਾਣੀ ਵੱਧਦਾ ਫਿਰ ਨਾਲ ਨਾਲ ਮਿੱਟੀ ਵੀ ਲੋਕ ਲੈ ਕੇ ਆ ਜਾਂਦੇ ਆ।
ਹਾਂ ਹਾਂਜੀ ਹਾਂਜੀ ਮਿੱਟੀ ਵੀ ਗੱਟੇ ਵੀ ਭਰੇ ਭਰਾਏ ਆਉਂਦੇ ਆ ਜੀ। ਫਿਰ ਲਾਉਣ ਵਾਲੀ ਵੀ ਸੇਵਾ, ਜਿਹੜੇ ਲਾਉਣ ਵਾਲੇ ਉਹ ਵੀ ਬੰਦੇ ਆ ਰਹੇ ਜੀ, ਬਹੁਤ ਆ ਸੇਵਾ ਫ੍ਰੀ ਕਰ ਰਹੇ ਜੀ।
ਹੂੰ ਬਿਲਕੁਲ, ਇਹ ਪੰਜਾਬੀ ਨੇ ਆਪਣੇ ਪੰਜਾਬੀਆਂ ਨੂੰ ਬਚਾਉਣ ਦੇ ਲਈ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ ਔਰ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ।
ਹਾਂਜੀ।
ਪਰਮਿੰਦਰ, ਇਹ ਇਕੱਲੇ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੀ ਨਹੀਂ ਹੈ, ਇਹ ਅਲੱਗ-ਅਲੱਗ ਇਲਾਕਿਆਂ ਦੀ ਤਸਵੀਰ ਹੈ, ਕਿਉਂਕਿ ਫਾਜ਼ਿਲਕਾ ਦੀ ਗੱਲ ਕਰੀਏ, ਜਲਾਲਾਬਾਦ, ਤਰਨਤਾਰਨ ਔਰ ਸਾਰੇ ਕਈ ਜ਼ਿਲ੍ਹੇ ਜਿਹੜੇ ਹੈ ਇਸ ਹੜ੍ਹਾਂ ਨਾਲ ਪ੍ਰਭਾਵਿਤ ਨੇ, ਪਰ ਪੰਜਾਬੀ ਜਿਹੜੇ ਆ ਉਹ ਕਿਤੇ ਨਾ ਕਿਤੇ ਇਸ ਇਲਾਕੇ ਨੂੰ ਬਚਾਉਣ ਦੇ ਲਈ ਲੱਗੇ ਹੋਏ ਆ ਔਰ ਦਿਨ ਰਾਤ ਇਸ ਇਲਾਕੇ ਦੇ ਵਿੱਚ ਕੜੀ ਮੁਸ਼ੱਕਤ ਕਰ ਰਹੇ ਆ।